Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ Harminder Kaur ਵੱਲੋਂ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਸਾਂਝੇ ਘਰ ਵਿੱਚ ਨਵੀਂ ਸਵੇਰ, ਜੁੜ ਬੈਠੇ ਹਾਂ ਤੁਹਾਡੇ ਸਾਰਿਆਂ ਦੇ ਨਾਲ। ਸਾਂਝੇ ਘਰ ਦੇ ਵਿੱਚ ਅਸੀਂ ਇੱਕ ਬੜੀ ਵਿਲੱਖਣ ਚੀਜ਼ ਦੇਖਦੇ ਹਾਂ ਕਿ ਜਿਹੜੇ ਵੀ ਭੈਣ ਭਾਈ ਇੱਥੇ ਆਉਂਦੇ ਆ, ਹਰ ਇੱਕ ਦਾ ਇਹ ਪਹਿਲੇ ਸ਼ਬਦ ਹੁੰਦਾ ਆ ਕਿ ਇੱਥੇ ਆ ਕੇ ਬੜੀ ਪੋਜ਼ਿਟਿਵਿਟੀ ਮਿਲਦੀ ਆ, ਇੱਥੇ ਆ ਕੇ ਬੜਾ ਸੋਹਣਾ ਲੱਗਦਾ। ਕਈ ਵਾਰ ਕਾਫੀਆਂ ਨੂੰ ਦੱਸਣਾ ਨਹੀਂ ਆਉਂਦਾ ਕਿ ਸੋਹਣਾ ਕੀ ਲੱਗਦਾ। ਸੋ ਅਸੀਂ ਸੋਚ ਵਿਚਾਰ ਕਰਦੇ ਹੁੰਦੇ ਹਾਂ ਕਿ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਇੱਥੇ ਇੱਥੇ ਦੇ ਮਾਹੌਲ ਨੂੰ ਸੋਹਣਾ ਬਣਾਉਂਦੀਆਂ ਨੇ। ਜਿਵੇਂ ਕਿ ਇੱਕ ਘਰ ਨੂੰ ਬਣਾਉਣ ਲਈ ਇੱਟਾਂ, ਰੇਤਾ, ਬਜਰੀ ਚਾਹੀਦਾ ਹੁੰਦਾ, ਫਿਰ ਘਰ ਬਣਦਾ ਆ। ਤੇ ਉਵੇਂ ਸਾਂਝੇ ਘਰ ਦੇ ਵਿੱਚ ਵੀ ਇਹ ਮਾਹੌਲ, ਇਹ ਸੋਹਣਾ ਮਾਹੌਲ ਬਣਾਉਣ ਲਈ ਬਹੁਤ ਜ਼ਿਆਦਾ ਚੀਜ਼ਾਂ ਦਾ ਰੋਲ ਆ। ਉਹਦੇ ਵਿੱਚੋਂ ਇੱਕ ਦੋ ਚੀਜ਼ਾਂ ਜਿਹੜੀਆਂ ਮੈਂ ਜ਼ਰੂਰ ਮੈਂਸ਼ਨ ਕਰਨਾ ਚਾਹੁੰਦੀ ਹਾਂ ਕਿ ਜਦੋਂ ਸਾਰੇ ਆਉਂਦੇ ਆ, ਸ਼ਾਇਦ ਉਹਨਾਂ ਨੂੰ ਦੱਸਣੀਆਂ ਨਹੀਂ ਆਉਂਦੀਆਂ, ਪਰ ਇੱਕ ਦੋ ਚੀਜ਼ਾਂ ਜਿਹੜੀਆਂ ਕਿ ਬਹੁਤ ਹੀ ਜ਼ਿਆਦਾ ਇਸ ਮਾਹੌਲ ਨੂੰ ਖੁਸ਼ਹਾਲੀ ਭਰਪੂਰ ਬਣਾਉਂਦੀਆਂ ਨੇ, ਉਹ ਹੈਗੀ ਆ ਸਾਂਝੇ ਘਰ ਦੀ ਗ੍ਰੀਨਰੀ। ਗ੍ਰੀਨਰੀ ਇੱਥੇ ਬਹੁਤ ਜ਼ਿਆਦਾ ਆ। ਸਾਡੇ ਇੱਕ ਸਲੋਗਨ ਦੇ ਹਿਸਾਬ ਨਾਲ ਮੈਂ ਦੱਸਣਾ ਚਾਹੁੰਦੀ ਹਾਂ ਕਿ ਜਿਵੇਂ ਕਹਿੰਦੇ, ਜੀਵਨ ਦੀ ਉੱਤਮ ਚੀਜ਼ ਮੰਗੀ ਨਹੀਂ ਜਾ ਸਕਦੀ, ਬਖਸ਼ਿਸ਼ ਦੇ ਰੂਪ ਵਿੱਚ ਮਿਲਦੀ ਆ। ਪਹਿਲਾਂ ਮਿਲੇ ਦੀ ਕਦਰ ਕਰੋ, ਬਖਸ਼ਿਸ਼ ਆਪਣੇ ਆਪ ਮਿਲ ਜਾਵੇਗੀ। ਤੇ ਸਾਂਝੇ ਘਰ ਨੂੰ ਇਹ ਗ੍ਰੀਨਰੀ ਵਾਕਈ ਬਖਸ਼ਿਸ਼ ਦੇ ਰੂਪ ਦੇ ਵਿੱਚ ਮਿਲੀ ਹੋਈ ਆ। ਇੱਥੇ ਸਭ ਤੋਂ ਵੱਡੀ ਚੀਜ਼ ਸਾਨੂੰ ਮਿਲੀ ਹੋਈ ਆ ਨਹਿਰ ਦਾ ਕਿਨਾਰਾ। ਜੇ ਦੇਖਿਆ ਜਾਵੇ, ਜੇ ਮੰਨਿਆ ਜਾਵੇ, ਇਹ ਨਹਿਰ ਦਾ ਕਿਨਾਰਾ ਜੋ ਸਾਂਝੇ ਘਰ ਨੂੰ ਮਿਲਿਆ, ਸਭ ਤੋਂ ਪਹਿਲਾਂ ਤਾਂ ਇਹੀ ਬਖਸ਼ਿਸ਼ ਆ, ਬਹੁਤ ਵੱਡੀ ਬਖਸ਼ਿਸ਼ ਆ। ਕੀ ਸਾਡੇ ਇਹ ਵੱਸ ਦੇ ਵਿੱਚ ਸੀਗਾ ਕਿ ਅਸੀਂ ਨਹਿਰ ਇੱਥੇ ਖੋਦ ਲੈਂਦੇ ਸਾਂਝਾ ਘਰ ਬਣਾਉਣ ਵੇਲੇ? ਨਹੀਂ। ਸੋ ਨਹਿਰ ਦਾ ਹੋਣਾ, ਕਹਿੰਦੇ ਆ ਜਿੱਥੇ ਪਾਣੀ ਵਹਿੰਦੇ ਹੋਣ ਉੱਥੇ ਆਟੋਮੈਟਿਕਲੀ ਪੋਜ਼ਿਟਿਵਿਟੀ ਆਉਂਦੀ ਆ। ਸੋ ਇਹ ਚੀਜ਼ ਬਹੁਤ ਵੱਡੀ ਆ ਕਿ ਸਾਨੂੰ ਕੁਦਰਤੀ ਇਹ ਨਹਿਰ ਮਿਲੀ ਆ ਤੇ ਸਾਡੀ ਇਹ ਜਗ੍ਹਾ, ਸਾਂਝਾ ਘਰ ਆਪਣਾ ਨਹਿਰ ਦੇ ਕਿਨਾਰੇ ਬਣਿਆ ਹੋਇਆ। ਸੋ ਪੋਜ਼ਿਟਿਵਿਟੀ ਦਾ ਇੱਕ ਵੱਡਾ ਕਾਰਨ ਇਹ ਆ ਕਿ ਤੁਸੀਂ ਫੀਲ ਕਰਿਓ ਬਈ ਨਹਿਰ ਦਾ ਹੋਣਾ ਤੇ ਨਾਲ ਦੀ ਨਾਲ ਉੱਥੇ ਉਹਨੇ ਟੈਂਪਰੇਚਰ ਇੰਨਾ ਵਧੀਆ ਰੱਖਿਆ ਹੁੰਦਾ ਕਿ ਸਾਂਝੇ ਘਰ ਦੇ ਅੰਦਰ ਵੜਦਿਆਂ ਨੂੰ ਜਿਹੜਾ ਇੱਕ ਸੁੱਖ ਜਿਹੇ ਦਾ, ਸਕੂਨ ਦਾ ਸਾਹ ਆਉਂਦਾ ਹੈ, ਇਹ ਬਹੁਤ ਵੱਡਾ ਕਾਰਨ ਆ। ਸੋ ਗ੍ਰੇਟਫੁਲ ਆ ਕਿ ਅਸੀਂ ਨਹਿਰ ਦੇ ਕਿਨਾਰੇ ਬੈਠੇ ਆ, ਠੰਡੇ ਰਹਿੰਦੇ ਆ ਤਾਂ ਹੀ ਸ਼ਾਂਤ ਵੀ ਰਹਿੰਦੇ ਆ। ਤੇ ਜਿਹੜੀ ਨਹਿਰ ਦੇ ਆਲੇ ਦੁਆਲੇ ਗ੍ਰੀਨਰੀ ਆ, ਦਰਖਤ ਨੇ, ਇਹ ਅਸੀਂ ਤਾਂ ਨਹੀਂ ਲਾਏ, ਪਰ ਇੱਕ ਵਾਰ ਫੇਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਸਾਨੂੰ ਇਹ ਬਖਸ਼ਿਸ਼ ਦੇ ਰੂਪ ਦੇ ਵਿੱਚ ਮਿਲੇ ਆ, ਤੇ ਇਹ ਇਹਨਾਂ ਦਾ ਜਿਹੜਾ ਸਾਂਝੇ ਘਰ ਦੀ ਪੋਜ਼ਿਟਿਵਿਟੀ ਦੇ ਵਿੱਚ ਰੋਲ ਹੈਗਾ, ਇਹ ਕਿਤੇ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ, ਪਰ ਇਹੀ ਚੀਜ਼ ਹੁੰਦੀ ਹੈ ਜਿਹੜੀ ਸਭ ਨੂੰ ਫੀਲ ਹੁੰਦੀ ਹੈ, ਪਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਕਿਹੜੀ ਚੀਜ਼ ਆ ਜਿਹੜੀ ਉਹਨਾਂ ਨੂੰ ਸਕੂਨ ਦਿੰਦੀ ਆ। ਇਹ ਬਹੁਤ ਬਹੁਤ ਵੱਡੀ ਚੀਜ਼ ਆ, ਇਹ ਕੁਦਰਤ ਨੇ ਸਾਨੂੰ ਬਖਸ਼ੀ ਆ। ਸੋ ਪਰਮਾਤਮਾ ਦਾ ਹਰ ਟਾਈਮ ਧੰਨਵਾਦ ਕਰਦੇ ਆ ਕਿ ਸ਼ੁਕਰ ਆ ਅਸੀਂ ਇੱਥੇ ਬੈਠੇ ਆ ਤੇ Sanjha Ghar ਇੱਥੇ ਬਣਾਇਆ ਹੋਇਆ। ਨਹਿਰ ਤੋਂ ਬਾਅਦ ਜਿਹੜੀ ਐਂਟਰੀ Sanjha Ghar ਦੇ ਵਿੱਚ ਹੁੰਦੀ ਹੈ, ਇਹਦੇ ਆਸੇ-ਪਾਸੇ ਵੱਡੇ ਵੱਡੇ ਸਫੈਦੇ ਲੱਗੇ ਆ, ਸੁਖਚੈਨ ਦੇ ਦਰਖਤ ਲੱਗੇ ਆ ਤੇ ਆਪਣੇ ਨੂੰ ਕੀ ਕਹਿੰਦੇ ਆ, ਚਾਂਦਨੀ ਲੱਗੀ ਹੋਈ ਆ, ਰਾਤ ਦੀ ਰਾਣੀ। ਰਾਤ ਦੀ ਰਾਣੀ ਦੀ ਇੰਨੀ ਸੋਹਣੀ ਖੁਸ਼ਬੂ ਆਉਂਦੀ ਹੈ ਸਪੈਸ਼ਲੀ ਰਾਤ ਨੂੰ, ਕਿ ਇਹ ਜਦ ਇਹਨੂੰ ਇਹਦੀ ਵਾਸ਼ਨਾ ਖੁਸ਼ਬੂ ਆਉਂਦੀ ਹੈ ਤਾਂ ਮਨ ਖਿੜ ਜਾਂਦਾ। ਸੋ ਇਹ ਜਿਹੜੀ ਵਾਸ਼ਨਾ ਜਦ ਐਨਵਾਇਰਮੈਂਟ ਦੇ ਵਿੱਚ ਮਿਲਦੀ ਆ, ਆਟੋਮੈਟਿਕਲੀ ਇਹ ਤੁਹਾਨੂੰ ਮਨ ਨੂੰ ਇੱਕ ਸ਼ਾਂਤੀ, ਇੱਕ ਸਕੂਨ ਦਿੰਦੀ ਹੈ। ਤੇ ਇਹ ਚੀਜ਼ਾਂ ਦੇ ਨਾਲ ਹੀ ਜਦ ਸਾਂਝੇ ਘਰ ਦੇ ਵਿੱਚ ਆ ਕੇ ਤੁਹਾਨੂੰ ਖੁਸ਼ੀ ਮਿਲਦੀ ਹੈ ਤਾਂ ਲੱਗਦਾ ਕਿ ਇੱਥੇ ਬਾਰ-ਬਾਰ ਆਇਆ ਜਾਵੇ। ਪਰ ਮੈਂ ਹੋਰ ਵੀ ਚੀਜ਼ ਦੇਖਦੀ ਹਾਂ ਇੱਥੇ, ਮੈਂ ਹਰ ਇੱਕ ਚੀਜ਼ ਨੂੰ ਬੜਾ ਡੀਪਲੀ ਫੀਲ ਕਰਦੀ ਹਾਂ। ਜਿਵੇਂ ਜਿਹੜੇ ਇੱਥੇ ਸਫੈਦੇ ਆ, ਸਫੈਦੇ ਦਾ ਦਰਖਤ ਜਿੰਨਾ ਉੱਚਾ ਆ ਉਨਾ ਇਹ ਥੱਲੇ ਨੀਵਾਂ ਵੀ ਆ ਧਰਤੀ ਦੇ ਵਿੱਚ। ਤਾਂ ਇਹ ਚੀਜ਼ਾਂ ਨੂੰ ਜਦ ਫੀਲ ਕੀਤਾ ਜਾਂਦਾ, ਇਹਨੂੰ ਆਪਣੀ ਲਾਈਫ ਦੇ ਵਿੱਚ ਵੀ ਅਪਣਾਉਣ ਨੂੰ ਦਿਲ ਕਰਦਾ। ਕਿਤੇ ਕਈ ਚੀਜ਼ਾਂ ਅਪਣਾਈਆਂ ਜਾਂਦੀਆਂ, ਕਿਤੇ ਨਹੀਂ ਅਪਣਾਈਆਂ ਜਾਂਦੀਆਂ, ਪਰ ਇਹ ਥੋੜ੍ਹਾ ਥੋੜ੍ਹਾ ਚੀਜ਼ਾਂ ਲਾਈਫ 'ਤੇ ਅਸਰ ਜ਼ਰੂਰ ਪਾਉਂਦੀਆਂ ਨੇ। ਸੁਖਚੈਨ ਦਾ ਦਰਖਤ ਆ, ਇਹਦੇ ਕੋਲ ਬੈਠ ਕੇ ਇੰਨੀ ਠੰਡੀ ਹਵਾ ਆਉਂਦੀ ਆ ਤੇ ਇਹਦੀ ਗ੍ਰੀਨਰੀ ਇੰਨੀ ਜ਼ਿਆਦਾ ਆ ਕਿ ਇੰਨਾ ਗ੍ਰੀਨ ਰੰਗ ਕਿਤੇ ਹੋਰ ਦੇਖਣ ਨੂੰ ਨਹੀਂ ਮਿਲਦਾ। ਸੋ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਜਦ ਮੈਂ ਹਰ ਰੋਜ਼ ਕਾਊਂਟ ਕਰਦੀ ਹਾਂ ਤਾਂ ਲੱਖਾਂ ਹੀ ਚੀਜ਼ਾਂ ਹੋ ਜਾਂਦੀਆਂ ਨੇ ਕਿ ਸਾਂਝੇ ਘਰ ਦੇ ਵਿੱਚ ਐਨੇ ਵੀ ਮਾਹੌਲ ਵਧੀਆ ਬਣਾਇਆ ਹੋਇਆ, ਐਨੇ ਵੀ ਮਾਹੌਲ ਵਧੀਆ ਬਣਾਇਆ ਹੈ। ਤੇ ਐਂਟਰੀ ਕਰਦਿਆਂ ਨੂੰ ਜਿਹੜੇ ਦਰਖਤਾਂ ਨੇ ਸਾਰਿਆਂ ਦਾ ਸਵਾਗਤ ਕਰਨਾ ਆ, ਇੱਕ ਠੰਡੀ ਹਵਾ ਦੇਣੀ ਆ ਤੇ ਪਿਓਰ ਫਰੈਸ਼ ਤਾਜ਼ੀ ਹਵਾ ਦੇਣੀ ਆ।
ਆਮ ਜਦੋਂ ਆਪਾਂ ਕਿਸੇ ਰੈਸਟੋਰੈਂਟ ਵਗੈਰਾ 'ਚ ਜਾਂਦੇ ਹਾਂ ਤਾਂ ਉੱਥੇ ਪਾਰਕਿੰਗ ਦੀ ਪ੍ਰੋਬਲਮ ਆਉਂਦੀ ਹੈ। ਸਪੈਸ਼ਲੀ ਅੱਜ ਕੱਲ੍ਹ ਬਹੁਤ ਜ਼ਿਆਦਾ ਗਰਮੀ ਆ, ਧੁੱਪ ਦੇ ਵਿੱਚ ਜੇ ਗੱਡੀ ਖੜ੍ਹਾਈ ਜਾਂਦੀ ਆ, ਪਹਿਲਾਂ ਗੱਡੀ ਤਪਦੀ ਆ, ਫਿਰ ਉਹ ਤਪਦੀ ਗੱਡੀ 'ਚ ਬੰਦਾ ਬਹਿੰਦਾ ਤਾਂ ਬੰਦਾ ਤਪਦਾ। ਸੋ ਸਾਂਝੇ ਘਰ ਨੂੰ ਜੋ ਇੱਕ ਸਗਾਤ ਦੇ ਰੂਪ ਵਿੱਚ ਮਿਲਿਆ ਹੋਇਆ ਹੈ, ਜਿਹੜੇ ਨਹਿਰੀ ਮਹਿਕਮੇ ਦੇ ਦਰਖਤ ਨੇ ਉਹਨਾਂ ਦੇ ਕੋਲ ਸਾਂਝਾ ਘਰ ਹੈ, ਐਡੇ ਐਡੇ ਸਫੈਦੇ। ਮੈਂ ਦੇਖਿਆ ਕਿ ਅੱਜ ਕੱਲ੍ਹ ਸਾਰੇ ਜਿਹੜੇ ਆਉਂਦੇ ਆ ਸਾਂਝੇ ਘਰ ਦੇ ਵਿੱਚ, ਉਹਨਾਂ ਦੀਆਂ ਗੱਡੀਆਂ ਇਹ ਦਰਖਤਾਂ ਦੇ ਥੱਲੇ ਲੱਗੀਆਂ ਹੁੰਦੀਆਂ ਨੇ। ਤੇ ਦੇਖੋ ਇਹ ਇਹ ਚੀਜ਼ ਸਾਨੂੰ ਕੀ ਫੀਲ ਵੀ ਕੀ ਕਰਵਾਉਂਦੀ ਆ। ਅਸੀਂ ਛਾਂ ਦੇਖਣ ਨੂੰ ਭੱਜਦੇ ਆ ਤੇ ਨਾਲ ਮੈਂ ਕਹਿੰਦੀ ਹਾਂ ਜੇ ਅਸੀਂ ਇਹ ਅਹਿਸਾਸ ਕਰੀਏ ਕਿ ਦਰਖਤਾਂ ਦੀ ਵੈਲਿਊ ਕਿੰਨੀ ਆ ਸਾਡੀ ਲਾਈਫ ਦੇ ਵਿੱਚ, ਤੇ ਇਹ ਚੀਜ਼ ਨੇ ਸਾਨੂੰ ਕੀ ਸਿਖਾਇਆ ਜਾਂ ਅਸੀਂ ਕੁਛ ਸਿੱਖਣਾ ਚਾਹੁੰਦੇ ਆ ਵੀ ਦਰਖਤ, ਗ੍ਰੀਨਰੀ ਦਾ ਹੋਣਾ ਲਾਈਫ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਜਿਹੜੇ ਕਹਿੰਦੇ ਆ ਜ਼ਿੰਦਗੀ ਹਰੀ ਭਰੀ ਰਵੇ, ਇਹਨਾਂ ਤੋਂ ਹੀ ਅਸੀਂ ਸਿੱਖਦੇ ਹਾਂ। ਹਰੀ ਭਰੀ ਰੱਖਣ ਲਈ ਕੁਛ ਨਾ ਕੁਛ ਜ਼ਰੂਰ ਆਪਣੇ ਆਪ ਵੀ ਕਰਨਾ ਪੈਂਦਾ। ਪਰ ਅਗੇਨ ਮੈਂ ਧੰਨਵਾਦ ਕਰਦੀ ਹਾਂ ਪਰਮਾਤਮਾ ਦਾ ਜਾਂ ਇਹ ਨਹਿਰੀ ਮਹਿਕਮੇ ਦਾ, ਜਿਹੜਾ ਇਹ ਸਾਰਾ ਕੁਛ ਸਾਂਝੇ ਘਰ ਨੂੰ ਸਗਾਤ ਦੇ ਰੂਪ ਵਿੱਚ ਮਿਲਿਆ ਹੋਇਆ ਹੈ। ਸਾਂਝੇ ਘਰ ਦੇ ਵਿੱਚ ਬੇਲ ਬੂਟੇ, ਗ੍ਰੀਨਰੀ ਬਹੁਤ ਵੱਡੀ ਅਮਾਉਂਟ ਦੇ ਵਿੱਚ, ਬਹੁਤ ਵੱਡੀ ਮਾਤਰਾ ਦੇ ਵਿੱਚ ਲੱਗੇ ਹੋਏ ਨੇ। ਤੇ ਹੁਣ ਤਾਂ ਸਪੈਸ਼ਲੀ ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਬੱਚੇ ਇੱਥੇ ਘੁੰਮਣ ਫਿਰਨ ਆਉਂਦੇ ਤੇ ਸਾਨੂੰ ਵੀ ਚਾਅ ਰਹਿੰਦਾ ਕਿ ਇੱਥੇ ਜਿਹੜਾ ਕੋਈ ਆਵੇ, ਇੱਥੇ ਆ ਕੇ ਵਧੀਆ ਮਹਿਸੂਸ ਕਰੇ। ਸੋ ਅਸੀਂ ਵੀ ਬਹੁਤ ਧਿਆਨ ਰੱਖ ਰਹੇ ਹਾਂ ਕਿ ਕਿਵੇਂ ਵੱਧ ਤੋਂ ਵੱਧ ਸਫਾਈ ਰੱਖੀ ਜਾ ਸਕੇ, ਕਿਵੇਂ ਵੱਧ ਤੋਂ ਵੱਧ ਬੂਟੇ ਲਾਏ ਜਾਣ ਤੇ ਉਹਨਾਂ ਨੂੰ ਬਚਾਇਆ ਜਾ ਸਕੇ। ਤਾਂ ਸਾਂਝੇ ਘਰ ਦੇ ਵਿੱਚ ਦੋ ਵੱਡੀਆਂ ਪਾਰਕਾਂ ਨੇ ਜਿਨ੍ਹਾਂ ਦੇ ਵਿੱਚ ਬਹੁਤ ਹੀ ਸੋਹਣਾ ਘਾਹ ਵੀ ਲੱਗਿਆ ਹੋਇਆ। ਤੇ ਅੱਜ ਕੱਲ੍ਹ ਹਨੇਰੀਆਂ ਚੱਲ ਰਹੀਆਂ ਨੇ, ਹਰ ਦੂਜੇ ਦਿਨ ਸਾਨੂੰ ਪਾਰਕ ਸਾਫ਼ ਕਰਨੀ ਪੈਂਦੀ ਹੈ। ਪਰ ਫਿਰ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਆਉਣ ਵਾਲਾ ਇੱਥੇ ਕਿਵੇਂ ਵੱਧ ਤੋਂ ਵੱਧ ਇਸ ਮਾਹੌਲ ਦਾ ਆਨੰਦ ਮਾਣ ਸਕੇ। ਸੋ ਇਹਦੇ ਵਿੱਚ ਜਿਹੜੇ ਸਾਂਝੇ ਘਰ ਦੇ ਵਿੱਚ ਇੰਨੇ ਬੂਟੇ ਲੱਗੇ ਹੋਏ ਨੇ, ਇੰਨੀਆਂ ਬੇਲਾਂ ਲੱਗੀਆਂ ਹੋਈਆਂ ਨੇ ਕਿ ਕਈਆਂ ਦੇ ਤਾਂ ਮੈਨੂੰ ਨਾਂ ਵੀ ਨਹੀਂ ਪਤਾ ਹੈਗਾ। ਤੇ ਜਿਵੇਂ ਹੁਣ ਪਿੱਛੇ ਜੇ ਅਸੀਂ ਗੱਲ ਕਰ ਰਹੇ ਸੀ ਕਿ ਇੱਕ ਬੇਲ ਖੜੀ ਆ, ਉਹਦੇ ਨਾਲ ਦੂਜੀ ਹਮੇਲੀਆ ਦੀ ਬੇਲ ਖੜੀ ਆ, ਵੀ ਇਹ ਜ਼ਿਆਦਾ ਇੱਥੇ ਓਵਰ ਕਰਾਊਡਡ ਹੋ ਗਿਆ, ਇਹਨੂੰ ਜਾਂ ਪੱਟਿਆ ਜਾਵੇ, ਕੀ ਕੀਤਾ ਜਾਵੇ।
ਪਰ ਜਦ ਮੈਂ ਦਿਨੇ ਦੇਖਦੀ ਆ ਕਿ ਇਸ ਬੇਲ ਦੇ ਇੱਕ ਤਾਂ ਫੁੱਲ ਇੰਨੇ ਜ਼ਿਆਦਾ ਸੋਹਣੇ ਆ ਤੇ ਦੂਜਾ ਇਹ ਬੂਟਿਆਂ ਤੇ ਹੋਰ ਵੀ ਜ਼ਿੰਦਗੀਆਂ ਪਰ ਡਿਪੈਂਡ ਕਰਦੀਆਂ ਨੇ। ਇਹਦੇ ਉੱਤੇ ਇੰਨੀਆਂ ਜ਼ਿਆਦਾ ਤਿਤਲੀਆਂ ਆਉਂਦੀਆਂ, ਰੰਗ ਬਰੰਗੀਆਂ ਤਿਤਲੀਆਂ। ਇੱਕ ਘਰ ਦੇ ਵਿਹੜੇ ਦੇ ਵਿੱਚ ਜਦ ਇੰਨੀਆਂ ਤਿਤਲੀਆਂ ਆਉਂਦੀਆਂ ਹੁਣ, ਫਿਰ ਅਸੀਂ ਡਿਸਾਈਡ ਕੀਤਾ ਵੀ ਨਹੀਂ, ਇਹ ਬੇਲ ਪੱਟਣੀ ਨਹੀਂ, ਕਿਉਂਕਿ ਚੀਜ਼ਾਂ ਖਰਾਬ ਕਰਨੀਆਂ ਜਾਂ ਪੱਟਣੀਆਂ ਬਹੁਤ ਸੌਖੀਆਂ ਹੁੰਦੀਆਂ ਨੇ, ਪਰ ਲਾਉਣੀਆਂ ਬਹੁਤ ਜ਼ਿਆਦਾ ਔਖੀਆਂ ਹੁੰਦੀਆਂ ਨੇ। ਸੋ ਅਸੀਂ ਇਹ ਡਿਸਾਈਡ ਕਰ ਲਿਆ ਕਿ ਨਹੀਂ, ਇਹ ਬੇਲ ਨੂੰ ਪੱਟਦੇ ਨਹੀਂਗੇ, ਇਹਨੂੰ ਐਵੇਂ ਹੀ ਰੱਖਾਂਗੇ, ਕਿਉਂਕਿ ਰੰਗ ਬਰੰਗੀਆਂ ਤਿਤਲੀਆਂ ਦਾ ਸਾਡੇ ਘਰ ਦੇ ਵਿਹੜੇ ਵਿੱਚ ਆਉਣਾ ਇਹ ਇਹ ਬਖਸ਼ਿਸ਼ ਨਹੀਂ ਤਾਂ ਹੋਰ ਕੀ ਆ। Sanjha Ghar ਦੇ ਵਿਹੜੇ ਵਿੱਚ ਇੰਨੀ ਤਰ੍ਹਾਂ ਦੇ ਦਰਖਤ ਬੂਟੇ ਲੱਗੇ ਹੋਏ ਆ ਕਿ ਕਈਆਂ ਦੇ ਤਾਂ ਨਾਂ ਵੀ ਨਹੀਂ ਪਤਾ, ਪਰ ਕਈਆਂ ਦੇ ਫੁੱਲ ਨੂੰ, ਫਲ ਨੂੰ ਦੇਖ ਕੇ ਮਨ ਇੰਨਾ ਖਿੜਦਾ। ਹੁਣ ਦੇਖੋ ਜਿਵੇਂ ਅਮਲਤਾਸ, ਬਹੁਤ ਬਹੁਤ ਸਾਲ ਪਹਿਲਾਂ ਜਦ ਛੋਟੇ ਹੁੰਦੇ ਸੀ ਉਦੋਂ ਸਿਰਫ ਇਹਦੀਆਂ ਫਲੀਆਂ ਦੇਖਦੇ ਹੁੰਦੇ ਸੀ, ਜਿਹਨੂੰ ਅਸੀਂ ਗਲੱਕੜ ਕਹਿੰਦੇ ਹੁੰਦੇ ਸੀ। ਤਾਂ ਹੁਣ ਇਹ ਇੱਥੇ ਲੱਗੀ ਹੋਈ ਆ, ਇੰਨਾ ਸੋਹਣਾ ਇਹਦਾ ਫੁੱਲ ਆ ਕਿ ਬੰਦਾ ਸੋਚ ਵੀ ਨਹੀਂ ਸਕਦਾ ਕਿ ਉਹ ਆਪਣੇ ਹੱਥੀਂ ਇਦਾਂ ਦੀ ਕੋਈ ਕਲਾਕਾਰੀ ਕਰ ਲੂਗਾ। ਇੱਕ ਮੈਂ ਹੋਰ ਚੀਜ਼ ਦੇਖੀ ਆ ਕਿ ਬੂਟੇ ਦੇ ਜਦ ਕੋਲ 'ਚ ਹੀ ਲੰਘਦੇ ਆ ਤਾਂ ਨਿੱਕੀ ਨਿੱਕੀ ਫੁਆਰ ਜਿਹੀ ਪੈਂਦੀ ਆ ਕਦੇ ਕਦੇ ਨਾ, ਇਦਾਂ ਬੰਦੇ ਨੂੰ ਫੀਲ ਹੁੰਦਾ ਵੀ ਕਣੀਆਂ ਪੈਂਦੀਆਂ ਨੇ। ਪਤਾ ਨਹੀਂ ਇਹ ਕੁਦਰਤ ਨੇ ਕੀ ਅਰੇਂਜਮੈਂਟ ਕੀਤਾ ਹੋਇਆ, ਐਨਵਾਇਰਮੈਂਟ ਵਧੀਆ ਬਣਾਉਣ ਲਈ ਆ ਜਾਂ ਕੀ ਹੈਗਾ। ਤੇ ਇਹਦਾ ਤਾਂ ਫਲ ਵੀ, ਜਿਹੜੀ ਗਲੱਕੜ ਆ, ਉਹਦਾ ਪੇਟ ਦੇ ਲਈ ਬਹੁਤ ਲੋਕ ਯੂਜ਼ ਕਰਦੇ ਨੇ, ਕਹਿੰਦੇ ਬੜੇ ਫਾਇਦੇਮੰਦ ਆ। ਸੋ ਇਹ ਅਮਲਤਾਸ, ਇਹਦੇ ਫੁੱਲ ਦੇਖ ਦੇਖ ਤਾਂ ਮੈਂ ਇਹਦੀਆਂ ਕਲੀਆਂ ਜੀਆਂ ਜਿਹੜੀਆਂ ਐਂ ਡਿੱਗਦੀਆਂ ਨੇ, ਉਹ ਦੇਖ ਦੇਖ ਤਾਂ ਮਨ ਖਿੜੀ ਜਾਂਦਾ ਸਾਰੀ ਦਿਹਾੜੀ। ਇਹ ਇੱਕ ਬਹੁਤ ਵੱਡਾ ਕਾਰਨ ਆ ਕਿ ਜਦ Sanjha Ghar ਦੇ ਵਿੱਚ ਆਉਂਦੇ ਆ, ਤੁਹਾਨੂੰ ਚੰਗਾ ਕਿਉਂ ਲੱਗਦਾ ਆ, ਇੱਥੇ ਕੀ ਚੀਜ਼ ਹੈਗੀ ਆ। ਆਹ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਜਿਹੜੀਆਂ ਆਪਣਾ ਆਪਣਾ ਰੋਲ ਅਦਾ ਕਰ ਰਹੀਆਂ ਨੇ ਇੱਥੇ ਦਾ ਮਾਹੌਲ ਵਧੀਆ ਬਣਾਉਣ ਲਈ, ਇੱਥੇ ਦਾ ਵਾਤਾਵਰਨ ਵਧੀਆ ਬਣਾਉਣ ਲਈ।
Sanjha Ghar ਨੂੰ ਜਿਹੜਾ ਕੁਦਰਤ ਦੀ ਬਖਸ਼ਿਸ਼ ਦੇ ਰੂਪ ਦੇ ਵਿੱਚ ਮਿਲਿਆ ਹੋਇਆ ਆ ਇੱਕ ਵਿਊ, ਸਫੈਦੇ ਜਿਹੜੇ ਮਿਲੇ ਹੋਏ ਆ ਬਹੁਤ ਹੀ ਪੁਰਾਣੇ ਇਹ ਇੱਥੇ ਲੱਗੇ ਹੋਏ ਨੇ, ਸੱਤਰ ਸੌ ਸਾਲ ਪੁਰਾਣੇ ਇਹ ਦਰਖਤ ਹੋਣੇ ਆ। ਤੇ ਇਹ ਜਿਹੜਾ ਕੁਦਰਤੀ ਨਜ਼ਾਰਾ, ਕੁਦਰਤੀ ਵਿਊ ਆ, ਇਹ ਮੈਨੂੰ ਲੱਗਦਾ ਨਹੀਂ ਕਿਤੇ ਹੋਰ ਆਸੇ-ਪਾਸੇ ਨੇੜੇ ਤੇੜੇ ਕਿਤੇ ਮਿਲੂਗਾ। ਇਹ Sanjha Ghar ਦੀ ਸ਼ਾਨ ਨੂੰ ਵਧਾਉਣ ਦੇ ਵਿੱਚ ਇਹਦਾ ਬਹੁਤ ਹੀ ਵੱਡਾ ਰੋਲ ਆ। ਤੇ ਨਾਲ ਦੀ ਨਾਲ ਆਪਾਂ Sanjha Ghar ਦੇ ਵਿੱਚ ਸਾਡੀ ਇੱਕ ਛੋਟੀ ਜਿਹੀ ਕੋਸ਼ਿਸ਼ ਆ ਕਿ ਆਪਾਂ ਪਾਰਕ ਇੱਥੇ ਬਣਾਈ ਆ, ਇਹਨੂੰ ਸਾਫ਼ ਸੁਥਰਾ ਰੱਖਿਆ ਜਾਵੇ। ਹੁਣ ਸਪੈਸ਼ਲੀ ਜਦ ਬੱਚੇ ਆ ਰਹੇ ਨੇ, ਉਹ ਇੱਥੇ ਕੋਈ ਚਿੜੀ ਬੱਲਾ ਖੇਡਦਾ ਜਾਂ ਕੁਛ ਹੋਰ ਫੈਮਿਲੀ ਦੇ ਨਾਲ ਟਾਈਮ ਸਪੈਂਡ ਕਰਦੇ ਆ। ਤੇ ਅੱਜ ਕੱਲ੍ਹ ਦੱਸਦੀ ਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਹਰ ਦੂਜੇ ਤੀਜੇ ਦਿਨ ਮੀਂਹ ਪੈ ਜਾਂਦਾ, ਸਾਨੂੰ ਪਾਣੀ ਵੀ ਘੱਟ ਦੇਣਾ ਪੈਂਦਾ। ਕੁਦਰਤ ਆਪ ਹੀ ਇਸ ਚੀਜ਼ ਦੀ ਕੇਅਰ ਵੀ ਕਰ ਰਹੀ ਆ। ਇਹ ਇਹ ਹੋਰ ਵੀ ਸਾਡੇ ਤੇ ਬਖਸ਼ਿਸ਼ ਆ। ਦੇਖੋ, ਜੇ ਗਿਣਨ ਲੱਗ ਜਾਈਏ ਵੀ ਕੁਦਰਤ ਦੀਆਂ ਮਿਹਰਾਂ, ਕੁਦਰਤ ਦੀਆਂ ਬਖਸ਼ਿਸ਼ਾਂ, ਤਾਂ ਮੈਨੂੰ ਲੱਗਦਾ ਇਹ ਕਾਊਂਟਲੈਸ ਹੀ ਹੋ ਜਾਂਦੀਆਂ ਨੇ ਚੀਜ਼ਾਂ। ਤੇ Sanjha Ghar ਦੇ ਵਿੱਚ ਜਿਹੜੇ ਜਿਹੜੇ ਬੂਟੇ ਇੱਥੇ ਲੱਗੇ ਹੋਏ ਨੇ, ਕਾਫੀਆਂ ਦੇ ਮੈਨੂੰ ਨਾਮ ਪਤਾ, ਪਰ ਕਈਆਂ ਦੇ ਸ਼ਾਇਦ ਮੈਨੂੰ ਨਾਂ ਵੀ ਨਹੀਂ ਪਤਾ। ਇੱਥੇ ਜਿਵੇਂ ਲੱਗਿਆ ਹੋਇਆ ਸਹੰਜਣਾ, ਸੰਭਾਲੂ, ਕਦਮ, ਅਮਲਤਾਸ, ਮੌਲਸਰੀ, ਅਮ ਇਮਲੀ ਦਾ ਬੂਟਾ, ਤੇ ਬਾਕੀ ਜਿਹੜੇ ਫੁੱਲਾਂ ਵਾਲੇ ਬੂਟੇ ਆ ਉਹਨਾਂ ਦੇ ਨਾਂ ਤਾਂ ਮੈਨੂੰ ਕਾਫੀਆਂ ਦੇ ਨਹੀਂ ਪਤਾ। ਮੈਨੂੰ ਇਕੱਲਾ ਗੁਲਾਬ ਦਾ ਪਤਾ ਹੈ ਕਿਉਂਕਿ ਸੋਹਣਾ ਲੱਗਦਾ ਗੁਲਾਬ, ਉਹ ਇੱਥੇ ਲੱਗਿਆ ਹੋਇਆ। ਪਰ ਇਹ ਚੀਜ਼ਾਂ ਨੇ Sanjha Ghar ਦੀ ਇੰਨੀ ਸ਼ਾਨ ਬਣਾਈ ਹੋਈ ਆ ਤੇ ਵਧਾਈ ਹੋਈ ਆ, ਤੇ ਇਹੀ ਨਿੱਕੀਆਂ ਨਿੱਕੀਆਂ ਚੀਜ਼ਾਂ ਨੇ ਇਕੱਠੇ ਹੋ ਕੇ ਜਿਹੜਾ ਸਾਡੀ ਰੂਹ ਨੂੰ ਇੱਕ ਖੁਸ਼ੀ ਦਿੰਦੀਆਂ ਨੇ। ਇਹ ਇਹ ਇੱਕ ਚੀਜ਼ ਹੈਗੀ ਆ ਜਿਹੜੀ ਤੁਸੀਂ ਜ਼ਿਆਦਾ ਆਉਂਦੇ ਹੋ, ਕਹਿੰਦੇ ਹੋ ਇੱਥੇ ਕੁਛ ਹੈਗਾ ਆ ਪਰ ਪਤਾ ਨਹੀਂ ਲੱਗਦਾ, ਉਹ ਸਾਰਿਆਂ ਦੇ ਵਿੱਚੋਂ ਇੱਕ ਚੀਜ਼ ਇਹ ਵੀ ਆ। ਗਾਰਡਨਿੰਗ ਅਸੀਂ ਇੱਥੇ ਆਪ ਵੀ ਕਰਦੇ ਰਹਿੰਦੇ ਆ। ਜਦੋਂ ਇੰਨੇ ਫੁੱਲ ਬੂਟੇ ਘਰ ਦੇ ਵਿਹੜੇ ਦੇ ਵਿੱਚ ਲੱਗੇ ਹੁੰਦੇ ਆ ਤਾਂ ਮੱਲੋ ਮੱਲੀ ਮਨ ਕਰਦਾ ਆ ਕਿ ਕਦੇ ਬੂਟਿਆਂ ਦੇ ਵਿੱਚ ਮਿੱਟੀ ਪਾਈਏ, ਕਦੇ ਪਾਣੀ ਦੇਈਏ। ਸਪੈਸ਼ਲੀ ਹੁਣ ਗਰਮੀ ਦਾ ਮੌਸਮ ਆ ਤੇ ਪਾਣੀ ਰੋਜ਼ ਦਿੱਤਾ ਜਾਂਦਾ, ਜਾਂ ਇਹਨਾਂ ਦੇ ਵਿੱਚੋਂ ਬੂਟੀ ਜਾਂ ਜਿਹੜਾ ਨਦੀਨ ਆ ਉਹ ਕੱਢਿਆ ਜਾਵੇ। ਇਹ ਗਾਰਡਨਿੰਗ ਸਾਡੇ ਲਈ ਵੀ ਬਹੁਤ ਜ਼ਰੂਰੀ ਆ। ਇਹ ਸਿਹਤ ਨੂੰ ਫਿਜ਼ੀਕਲੀ ਤੇ ਮੈਂਟਲੀ ਬਹੁਤ ਵਧੀਆ ਰੱਖਦੀ ਹੈ। ਇੱਕ ਜਦ ਬੰਦਾ ਮਿੱਟੀ ਦੇ ਨਾਲ ਜੁੜਦਾ ਹੈ ਨਾ, ਉਹਦਾ ਸੂਦਿੰਗ ਇਫੈਕਟ ਅੰਦਰ ਜਾਂਦਾ, ਆਟੋਮੈਟਿਕਲੀ ਉਹਦੇ ਅੰਦਰ ਜਾਂਦਾ। ਤਾਂ ਇਹ ਚੀਜ਼ ਇੱਕ ਹੋਰ ਸਾਨੂੰ ਕਹਿੰਦੇ ਆ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਦੇਖੋ, ਜਿੱਥੇ ਬੂਟਿਆਂ ਨੇ ਸਾਨੂੰ, ਇਹ ਦਰਖਤਾਂ ਨੇ ਫਰੈਸ਼ ਏਅਰ ਦੇਣੀ ਆ, ਉਹਦੇ ਨਾਲ ਅਸੀਂ ਬੈਠ ਕੇ ਜਦੋਂ ਕੰਮ ਕਰਦੇ ਆ, ਸਾਡੀ ਇੱਕ ਚੰਗੀ ਸਿਹਤ ਰਹਿੰਦੀ ਆ। ਸੋ ਮੈਨੂੰ ਕਾਫੀ ਸ਼ੌਂਕ ਹੁੰਦਾ ਆ ਵੀ ਜਦੋਂ ਘਾਹ ਦੇ ਵਿੱਚੋਂ ਲੰਘਾਂ, ਇਹਦੇ ਵਿੱਚ ਕੋਈ ਬੂਟੀ ਹੋਵੇ, ਆਪ ਬੈਠ ਕੇ ਪੱਟ ਦਈਦੀ ਆ, ਜਾਂ ਸ਼ਾਮ ਨੂੰ ਜਿਹੜਾ ਪਾਣੀ ਦੇਣਾ, ਗਰਮੀ ਦੇ ਮੌਸਮ ਦੇ ਵਿੱਚ ਠੰਡੇ ਠੰਡੇ ਪਾਣੀ ਦੀ ਫੁਆਰ ਆਪਣੇ ਆਪ ਤੇ ਪੈਂਦੀ ਹੈ, ਤਾਂ ਉਸ ਟਾਈਮ ਪਰਮਾਤਮਾ ਦਾ ਧੰਨਵਾਦ ਹੀ ਨਿਕਲਦਾ ਹੈ ਕਿ ਸ਼ੁਕਰ ਹੈ ਪਰਮਾਤਮਾ, ਇਹ ਸਾਰਾ ਕੁਝ ਦਿੱਤਾ ਤੇ ਇਸੇ ਕਰਕੇ ਅਸੀਂ ਕੰਮ ਲੱਗੇ ਹੋਏ ਆ। ਮੈਨੂੰ ਹੁਣ ਹਾਸੇ ਵਾਲੀ ਗੱਲ ਯਾਦ ਆਉਂਦੀ ਆ ਕਿ ਮੇਰੀ ਮਾਂ ਕਹਿੰਦੀ ਹੁੰਦੀ ਆ, ਕਈ ਲੋਕ ਇਦਾਂ ਦੇ ਹੁੰਦੇ ਆ, ਕਹਿੰਦੇ ਰੱਬਾ ਰੱਬਾ ਰਿਜ਼ਕ ਨਾ ਦਈ, ਮਾਂ ਲੱਕੜਾਂ ਨੂੰ ਭੇਜੂਗੀ। ਪਰ ਸਾਡੀ ਆਦਤ ਬਣੀ ਹੋਈ ਆ ਤੇ ਇਹ ਮਾਂ-ਬਾਪ ਨੇ ਸਿਖਾਇਆ ਹੋਇਆ ਕਿ ਕੰਮ ਜਿੰਨਾ ਮਰਜ਼ੀ ਹੋਵੇ, ਬਸ ਤੰਦਰੁਸਤੀ ਹੋਵੇ, ਕੰਮ ਤਾਂ ਬੰਦੇ ਦੇ ਕਰਮ ਨੇ। ਤਾਂ ਇਹ ਗਾਰਡਨਿੰਗ, ਬੂਟਿਆਂ ਨੂੰ ਪਾਣੀ ਦੇਣਾ ਸਾਨੂੰ ਵੀ ਬੜਾ ਵਧੀਆ ਲੱਗਦਾ ਤੇ ਉਸ ਤੋਂ ਬਾਅਦ ਹੋਰ ਵੀ ਵਧੀਆ ਲੱਗਦਾ ਜਦ ਸਾਰੇ ਆ ਕੇ ਕਹਿੰਦੇ ਆ ਵੀ ਇੱਥੇ ਆ ਜਿਹੜੀ ਗ੍ਰੀਨਰੀ ਆ Sanjha Ghar ਦੇ ਵਿੱਚ, ਇਹਨੇ ਤਾਂ ਚਾਰ ਚੰਦ ਲਾਏ ਪਏ ਨੇ। Sanjha Ghar ਦੇ ਵਿੱਚ ਬੂਟਿਆਂ ਦੇ ਨਾਲ ਨਾਲ ਇੱਕ ਹੋਰ ਵੀ ਖੇਤੀ ਕੀਤੀ ਹੋਈ ਹੈ, ਜਿਹੜੇ ਸਲੋਗਨ ਲੱਗੇ ਹੋਏ ਨੇ। ਤੇ ਅਖੀਰ ਦੇ ਵਿੱਚ ਮੈਂ ਇਹੀ ਕਹੂੰਗੀ ਕਿ ਕੁਦਰਤ ਨੇ ਸਾਨੂੰ ਇੰਨਾ ਕੁਛ ਬਖਸ਼ਿਆ, ਇੰਨਾ ਕੁਛ ਬਖਸ਼ਿਆ ਕਿ ਧੰਨਵਾਦ ਸ਼ਬਦ ਤਾਂ ਛੋਟਾ ਆ, ਪਰ ਇੱਕ ਸਲੋਗਨ ਲੱਗਿਆ ਹੋਇਆ ਜਿਹੜਾ ਮੈਨੂੰ ਬਹੁਤ ਸੋਹਣਾ ਲੱਗਦਾ ਕਿ ਸ਼ੁਕਰਾਨੇ ਤੋਂ ਵੱਡੀ ਅਮੀਰੀ ਤੇ ਸ਼ਿਕਾਇਤ ਤੋਂ ਵੱਡੀ ਕੋਈ ਗਰੀਬੀ ਨਹੀਂ। ਅਖੀਰ ਦੇ ਵਿੱਚ ਇਹੀ ਸ਼ਬਦ ਮੈਂ ਤੁਹਾਨੂੰ ਦੱਸ ਕੇ ਇੱਥੇ ਅੱਜ ਬੰਦ ਕਰਦੀ ਹਾਂ ਕਿ Sanjha Ghar ਦੇ ਵਿੱਚ ਅਸੀਂ ਹਰ ਟਾਈਮ ਸ਼ੁਕਰਾਨੇ ਦੇ ਵਿੱਚ ਭਰੇ ਰਹਿੰਦੇ ਹਾਂ ਤੇ ਇਹੀ ਚੀਜ਼ ਆ ਜਿਹੜੀ ਤੁਹਾਨੂੰ ਆਇਆਂ ਨੂੰ ਵਧੀਆ ਲੱਗਦੀ ਆ। ਪਰਮਾਤਮਾ ਕਰੇ ਜਦ ਤੁਸੀਂ ਆਵੋ, ਇਹ ਸਲੋਗਨਸ ਪੜ੍ਹੋ, ਇੱਥੇ ਦੀ ਗ੍ਰੀਨਰੀ ਨੂੰ ਮਾਣੋ ਤੇ ਐਦਾਂ ਹੀ ਖੁਸ਼ ਰਹੋ।